ਸੰਗਦੀ ਸੰਗਦੀ ਵੇ, ਰੱਬ ਤੋਂ ਤੈਨੂੰ ਮੰਗਦੀ ਵੇ, ਮੈਂ ਸੰਗਦੀ ਸੰਗਦੀ ਵੇ।
ਮੁੰਡੇ ਨੇ ਆਪਣੀ ਪਤਨੀ ਦਾ ਜਿੱਤਿਆ ਦਿਲ ਤੇ ਘਰ ਦੇ ਵਿੱਚ ਭੇਜਿਆ ਤੋਹਫਾ ਤੇ ਅੱਖਾਂ ਬੰਨ੍ਹ ਕੇ ਕੁੜੀ ਨੂੰ ਘਰ ਤੋਂ ਬਾਹਰ ਲਿਆਂਦਾ ਗਿਆ, ਪਰ ਜਦੋਂ ਬਾਹਰ ਆਈ ਤਾਂ ਕੁੜੀ ਦੇ ਦੇਖਿਆ ਕਿ ਉਸ ਦੇ ਲਈ ਇੱਕ ਸਪੈਸ਼ਲ ਬੰਦਾ ਜੋ ਕਿ ਦੋਸਤੋ ਇੱਕ ਭਾਲੂ ਦੀ ਤਰ੍ਹਾਂ ਭੇਜਿਆ ਹੋਇਆ ਸੀ। ਜਿੱਥੇ ਕਿ ਦੋਸਤੋ ਕੁੜੀ ਨੇ ਜਦੋਂ ਦੇਖਿਆ ਕਿ ਮੇਰੇ ਲਈ ਇੰਨਾ ਉਹਨਾਂ ਦੇ ਪਤੀ ਕਰ ਰਹੇ ਹਨ ਤੇ ਕੁੜੀ ਬੇਹੱਦ ਖੁਸ਼ ਹੋ ਜਾਂਦੀ ਹੈ। ਜਿੱਥੇ ਕਿ ਦੋਸਤੋ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਮੁੰਡਾ ਆਪਣੀ ਪਤਨੀ ਨੂੰ ਪਾਉਂਦਾ ਹੈ ਗਲ ਵਕੜੀ, ਜਿੱਥੇ ਕਿ ਦੋਸਤੋ ਉਸ ਨੂੰ ਨਹੀਂ ਪਤਾ ਹੁੰਦਾ ਕਿ ਉਸ ਦਾ ਪਤੀ ਵੀ ਨਾਲ ਆਇਆ ਹੈ। ਜਿੱਥੇ ਕਿ ਦੋਸਤੋ ਦੋਵੇਂ ਜਾਣੇ ਆਪਸ ਵਿੱਚ ਗੱਲਾਂ ਕਰਦੇ ਕਰਦੇ ਉਸ ਦੇ ਨਾਲ ਹੈਲੋ ਵੀ ਕਰਦੇ ਹਨ ਤੇ ਬੇਹੱਦ ਸੜਕ ਉੱਪਰ ਡਾਂਸ ਵੀ ਕਰਦੇ ਹਨ ਤੇ ਉਸ ਵੱਲੋਂ ਇੱਕ ਗੁਬਾਰੇ ਦਿੱਤੇ ਜਾਂਦੇ ਹਨ, ਜਿੱਥੇ ਕਿ ਦੋਸਤੋ ਦੋਨੇ ਜਾਣੇ ਉਡਾ ਦਿੰਦੇ ਹਨ ਤੇ ਅੰਦਰ ਜਾ ਕੇ ਘਰ ਦੇ ਵਿੱਚ ਕੇਕ ਕੱਟਿਆ ਜਾਂਦਾ ਹੈ ਤੇ ਫੋਟੋਆਂ ਕਰਦੇ ਹਨ। ਪਰਿਵਾਰਕ ਮੈਂਬਰ ਵੀ ਬੇਹੱਦ ਖੁਸ਼ ਹੁੰਦੇ ਹਨ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਦੇਖੋ ਕਿੰਨਾ ਚਾਅ ਹੋਵੇਗਾ।